ਬੰਟੀ ਰੋਮਾਣਾ ਨੇ ਬੀਤੇ ਦਿਨੀ manpreet ayali ਤੇ ਸਰਕਾਰ ਦੇ ਨਾਲ ਮਿਲੀ ਭੁਗਤ ਦੇ ਇਲਜ਼ਾਮ ਲਗਾਏ ਸਨ, ਜਿਸ ਦਾ manpreet ayali ਨੇ ਹੁਣ ਜਵਾਬ ਦਿੱਤਾ ਹੈ। ਕੀ ਦਿੱਤਾ ਹੈ ਮਨਪ੍ਰੀਤ ਸਿੰਘ ਅਯਾਲੀ ਨੇ ਜਵਾਬ, ਇਸ ਦੇ ਉੱਤੇ ਗੱਲਬਾਤ ਕਰਾਂਗੇ। pardhan mantri bajeke ਨੇ ਅੱਜ ਪੇਸ਼ੀ ਦੇ ਦੌਰਾਨ ਪੰਜਾਬ ਪੁਲਿਸ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਨੇ। ਕੀ ਬੋਲਿਆ pardhan mantri bajeke ਨੇ ਤੇ ਅੰਮ੍ਰਿਤਪਾਲ ਨੂੰ ਲੈ ਕੇ ਕੀ ਕਿਹਾ, ਇਸ ਤੇ ਵੀ ਚਰਚਾ ਕੀਤੀ ਜਾਵੇਗੀ। ਨਾਲ ਹੀ ਕਰਨਲ ਬਾਠ ਮਾਮਲੇ ਦੇ ਵਿੱਚ ਹੁਣ ਦੋ ਇੰਸਪੈਕਟਰ ਸੁਪਰੀਮ ਕੋਰਟ ਗਏ ਨੇ, ਕਿ ਉਹਨਾਂ ਨੂੰ ਉੱਥੋਂ ਰਾਹਤ ਮਿਲਦੀ ਹੈ ਜਾਂ ਨਹੀਂ ਮਿਲਦੀ, ਇਸ ਤੇ ਵੀ ਚਰਚਾ ਕੀਤੀ ਜਾਵੇਗੀ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ one india punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਵੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਪ੍ਰਿਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਭੱਟੀ ਸਾਹਿਬ, ਬੀਤੇ ਦਿਨੀ ਬੰਟੀ ਰੋਮਾਣਾ ਨੇ manpreet ayali ਤੇ ਇਲਜ਼ਾਮ ਲਗਾਇਆ ਕਿ ਉਹਨਾਂ ਦੀ ਸਰਕਾਰ ਦੇ ਨਾਲ ਮਿਲੀ ਭੁਗਤ ਹੈ, ਜ਼ਮੀਨ ਐਕਵਾਇਰ ਜਿਹੜੀ ਹੈ ਸਰਕਾਰ manpreet ayali ਦੀ ਛੱਡ ਕੇ ਬਾਕੀ ਕਿਸਾਨਾਂ ਦੀ ਕਰ ਰਹੀ ਹੈ, ਕਿਉਂਕਿ ਸੰਬੰਧ ਨੇ manpreet ayali ਦੇ। ਤੇ manpreet ayali ਨੇ ਹੁਣ ਜਵਾਬ ਦਿੱਤਾ ਹੈ ਕਿ ਉਹਨਾਂ ਦੀ ਜ਼ਮੀਨ ਵੀ ਐਕਵਾਇਰ ਹੋ ਰਹੀ ਹੈ, ਤੇ ਉਹਨਾਂ ਨੇ ਕਿਹਾ ਕਿ ਸਭ ਤੋਂ ਪਹਿਲਾਂ ਤੇ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਆਵਾਜ਼ ਮੈਂ ਹੀ ਉਠਾਈ ਸੀ, ਧਰਨੇ ਵੀ ਮੈਂ ਹੀ ਦੇ ਰਿਹਾ ਸੀ, ਤੇ ਹੁਣ ਵੀ ਜਦੋਂ ਕਹਿੰਦੇ ਕਿ ਗੱਲ ਆਈ ਹੈ ਵਿਧਾਨ ਸਭਾ ਦੇ ਵਿੱਚ ਵੀ ਤੇ ਮੈਂ ਹੀ ਇਸ ਦੇ ਉੱਤੇ ਜਿਹੜੀ ਆ ਉਹ ਚਰਚਾ ਛੇੜੀ ਸੀ। ਤੇ ਨਾਲ ਹੀ manpreet ayali ਨੇ ਕਿਹਾ ਕਿ ਇਹ ਖੁਦ ਦੇ ਦੋ ਦਸੰਬਰ ਤੋਂ ਹੋਏ ਹੁਕਮਨਾਮੇ ਤੋਂ ਭਗੌੜੇ ਨੇ, ਬਾਗੀ ਨੇ, ਤੇ ਫਿਰ ਹੁਣ ਅਸੀਂ ਜੋ ਹੈ ਪੰਜ ਮੈਂਬਰੀ ਕਮੇਟੀ ਭਰਤੀਆਂ ਕਰ ਰਹੀ ਹੈ, ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਕੀ ਲੱਗਦਾ ਹੈ ਕਿ ਇਹ ਸਾਰਾ ਮਾਮਲਾ ਕਿੱਥੇ ਜਾਂਦਾ ਹੈ?
ਪਹਿਲੀ ਗੱਲ ਤੇ ਆ ਵੀ ਜਿਹੜਾ manpreet ayali ਆ, ਉਹਨੇ ਇਹਨਾਂ ਦੀ ਉਦੋਂ ਡਿੱਗੀ ਹੋਈ ਪੱਗ ਸਿਰ ਤੇ ਰੱਖੀ ਸੀ ਜਦੋਂ ਬਾਈ ਇਲੈਕਸ਼ਨ ਦਾਖਾਂ ਦੀ ਜਿੱਤੀ ਸੀ। ਤੇ manpreet ayali ਦੀ ਜਿਹੜੀ ਆ ਸੁਖਬੀਰ ਸਿੰਘ ਬਾਦਲ ਨਾਲੋਂ ਉਸ ਦਿਨ ਤੇ ਜਿਹੜੀ ਕਿੜ ਸ਼ੁਰੂ ਹੋ ਗਈ ਸੀ ਜਦੋਂ ਦੋ ਹਜ਼ਾਰ ਉੱਨੀ ਚ ਅਯਾਲੀ ਨੂੰ ਇਹਨਾਂ ਨੇ ਲੁਧਿਆਣਾ ਲੋਕ ਸਭਾ ਹਲਕਾ ਤੋਂ ਆਪਣਾ ਉਮੀਦਵਾਰ ਐਲਾਨਿਆ ਸੀਗਾ, ਤੇ ਬਾਅਦ ਦੇ ਵਿੱਚ ਫਿਰ ਜਿਹੜੀ ਬੀਬੀ ਹਰਸਿਮਰਤ ਕੌਰ ਬਾਦਲ ਜਦੋਂ ਹਾਰਨ ਲੱਗੀ ਬਠਿੰਡੇ ਤੋਂ, ਫਿਰ ਇੱਥੇ ਸਮਝੌਤਾ ਕੀਤਾ ਕਾਂਗਰਸੀਆਂ ਨੇ। ਅਜੀਤ ਸਿੰਘ ਮੋਫਰ ਦੀ ਨੂੰਹ ਜਿਹੜੀ ਆ ਉਹ ਰਵਨੀਤ ਸਿੰਘ ਬਿੱਟੂ ਦੀ ਭੈਣ ਆ। ਇਹਨਾਂ ਕਾਂਗਰਸੀਆਂ ਤੇ ਅਕਾਲੀਆਂ ਨੇ ਉਹਨਾਂ ਰਾਹੀਂ ਸਮਝੌਤਾ ਕਰ ਲਿਆ ਵੀ ਲੁਧਿਆਣੇ 'ਚ ਵੋਟਾਂ ਤੁਸੀਂ ਸਾਨੂੰ ਪਾ ਦਿਓ।
ਹੂੰ।
ਕਾਂਗਰਸ ਵਾਲੇ ਅਕਾਲੀਆਂ ਨੂੰ ਕਿਹਾ ਤੇ ਅਕਾਲੀਆਂ ਨੂੰ ਕਿਹਾ ਵੀ ਆ ਸਾਡੀਆਂ ਜਿਹੜੀਆਂ ਕਾਂਗਰਸੀ ਦੀਆਂ ਵੋਟਾਂ ਤੁਹਾਨੂੰ ਪਵਾ ਦਿਆਂਗੇ ਉੱਥੇ ਅਸੀਂ ਬਠਿੰਡੇ ਦੇ ਵਿੱਚ। ਅਯਾਲੀ ਨੂੰ ਉਦੋਂ ਦਾ ਗੁੱਸਾ ਵੀ ਜਦੋਂ ਮੈਂ ਉਮੀਦਵਾਰ ਮੈਂ ਸੀਗਾ ਤੇ ਫਿਰ ਇਹਨਾਂ ਇਹ ਕੁਛ ਕਿਉਂ ਕੀਤਾ। ਇਹੋ ਕੁਝ ਹੀ ਅਕਾਲੀਆਂ ਨੇ ਬਕਾਇਦਾ ਤੌਰ ਤੇ ਦੋ ਹਜ਼ਾਰ ਬਾਈ ਦੀ ਇਲੈਕਸ਼ਨ 'ਚ ਕੀਤਾ, ਜਦੋਂ ਕਾਂਗਰਸ ਦਾ ਉਮੀਦਵਾਰ ਬਠਿੰਡੇ ਤੋਂ ਮਨਪ੍ਰੀਤ ਸਿੰਘ ਬਾਦਲ ਸੀਗਾ ਤੇ ਅਕਾਲੀ ਦਲ ਦਾ ਉਮੀਦਵਾਰ ਸਰੂਪ ਚੰਦ ਸਿੰਗਲਾ ਸੀ। ਜਿੰਨੇ ਉੱਥੇ ਸ਼੍ਰੋਮਣੀ ਕਮੇਟੀ ਮੈਂਬਰ ਸੀਗੇ ਜਾਂ ਜ਼ਿਲ੍ਹਾ ਜਥੇਦਾਰ ਸੀ, ਉਹਨਾਂ ਨੂੰ ਕਹਿ ਦਿੱਤਾ ਗਿਆ ਸੀ ਵੀ ਤੁਸੀਂ ਆਪਣੇ ਉਮੀਦਵਾਰ ਨੂੰ ਨਹੀਂ, ਕਾਂਗਰਸੀ ਉਮੀਦਵਾਰ ਮਨਪ੍ਰੀਤ ਬਾਦਲ ਨੂੰ ਵੋਟਾਂ ਪਾਉਣੀਆਂ।
ਮਨਪ੍ਰੀਤ ਬਾਦਲ ਨੂੰ ਜਦੋਂ ਵੋਟਾਂ ਪਾਉਣੀਆਂ ਤੇ ਜਿਹੜੇ ਉਹ ਉਹ ਸਰੂਪ ਸਰੂਪ ਚੰਦ ਸਿੰਗਲੇ ਨੇ ਉਹਨਾਂ ਜਥੇਦਾਰ ਨਾਲ ਰਾਬਤਾ ਕਾਇਮ ਕੀਤਾ ਤੇ ਉਹਨਾਂ ਨੇ ਚਿੱਟੇ ਲਫ਼ਜ਼ਾਂ ਦੇ ਕਹਿਤਾ ਵੀ ਸਾਨੂੰ ਪਾਰਟੀ ਦਾ ਹੁਕਮ ਆ, ਉੱਪਰੋਂ ਮਾਲਕਾਂ ਦਾ ਹੁਕਮ ਆ, ਤੁਸੀਂ ਵੋਟਾਂ ਪਾਉਣੀਆਂ ਵਾ ਬਕਾਇਦਾ ਤੌਰ ਤੇ ਮਨਪ੍ਰੀਤ ਬਾਦਲ। ਤੇ ਉਹ ਬਾਦਲ ਸਾਹਿਬ ਕੋਲ ਗਿਆ ਤੇ ਬਾਦਲ ਸਾਹਿਬ ਕੋਲ ਕੋਈ ਜਵਾਬ ਨਹੀਂ ਸੀਗਾ ਤੇ ਕਹਿੰਦੇ ਜੀ ਆਪਣਾ ਮੁੰਡਾ ਥੋੜੀ ਹਰਾ ਲੈਣਾ ਸੀ ਹੁਣ।
ਹੂੰ।
ਮਤਲਬ ਇੱਥੋਂ ਤੱਕ ਆਪਣੇ ਪਰਿਵਾਰ ਦੀ ਖਾਤਰ ਚਲੇ ਜਾਂਦੇ। ਤੇ manpreet ayali ਨੂੰ ਸੁਖਬੀਰ ਸਿੰਘ ਬਾਦਲ ਤੇ ਗੁੱਸਾ ਵੀ ਹੈਗਾ ਸੀ ਵੀ ਮੈਨੂੰ ਤੁਸੀਂ ਉਮੀਦਵਾਰ ਬਣਾ ਕੇ ਤੁਸੀਂ ਜਿਤਾਉਣਾ ਕੀ ਤੇ ਮੈਨੂੰ ਹਰਾਇਆ ਤੁਸੀਂ। ਦੂਸਰੀ ਚੀਜ਼, manpreet ayali ਲੰਮੇ ਸਮੇਂ ਤੋਂ ਦੋ ਹਜ਼ਾਰ ਬਾਈ ਜਦੋਂ ਚੋਣ ਜਿੱਤੀ ਆ, ਉਸ ਤੋਂ ਬਾਅਦ ਇਹ ਚੁੱਪ ਸਾਇਲੈਂਟ ਰਹੇ, ਨਾ ਕਿਸੇ ਮੀਟਿੰਗ ਸ਼ਾਮਲ ਹੋਏ, ਨਾ ਕਿਸੇ ਨੂੰ ਮਿਲੇ, ਨਾ ਗਿਲੇ
ਜੀ।
ਲੇਕਿਨ ਦੋ ਹਜ਼ਾਰ ਚੌਵੀ ਤੱਕ ਇਹ ਦੋ ਸਾਲ ਬਿਲਕੁਲ ਗੁੰਮਸੁੰਮ ਰਹੇ, ਕੋਈ ਬਿਆਨ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਆਪਣਾ ਕਾਰੋਬਾਰ ਕਰਦੇ ਰਹੇ, ਆਪਣੀ ਖੇਤੀਬਾੜੀ ਕਰਦੇ ਰਹੇ। ਤੇ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਇਹਨਾਂ ਨੂੰ ਅਕਾਲ ਤਖਤ ਨੇ ਉਸ ਕਮੇਟੀ 'ਚ ਪਾਤੇ, ਕਹਿੰਦੇ ਜੀ ਮੈਂ ਤੇ ਕਿਹਾ ਨਹੀਂ ਸੀਗਾ ਤੇ ਪਰ ਅਕਾਲ ਤਖਤ ਦਾ ਜੇ ਹੁਕਮ ਆ ਤੇ ਅਸੀਂ ਆਪਣੀ ਭੂਮਿਕਾ ਨਿਭਾਵਾਂਗੇ, ਉਹ ਨਿਭਾ ਰਹੇ ਨੇ।
ਬਿਲਕੁਲ।
ਕਹਿੰਦੇ ਹੁੰਦੇ ਨਾ ਤਿੰਨਾਂ ਚੋਂ, ਨਾ ਤੇਰਾਂ ਚੋਂ, ਨਾ ਟੋਕਰੀ, ਨਾ ਬੇਰਾਂ ਚੋਂ, ਨਾ ਪਲੇਰਾਂ ਚੋਂ, ਨਾ ਸਪੇਰਾਂ ਚੋਂ। ਬੰਟੀ ਰੋਮਾਣੇ ਹੋਰੀ ਇਦਾਂ ਦੇ ਬੰਦੇ। ਮੈਨੂੰ ਦੱਸ ਦਿਓ ਕਿ ਚੋਣ ਜਿੱਤੀ ਹੋਵੇ, ਕੋਈ ਲੜੀ ਹੋਵੇ, ਕੋਈ ਪਾਰਟੀ ਵਾਸਤੇ ਕੁਝ ਕੀਤਾ ਹੋਵੇ, ਸਮਾਜ ਵਾਸਤੇ ਕੁਝ ਕੁਝ ਕੀਤਾ ਦੱਸ ਦਿਓ ਤੁਸੀਂ। ਸਿਰਫ ਇੱਕ ਟੈਗ ਲੱਗਾ ਵਾ ਬਾਦਲ ਦਲ ਦਾ ਇਹ ਜਥੇਦਾਰ ਹੈ, ਤੇ ਜਥੇਦਾਰ ਬੰਟੀ ਬੰਟੀ ਸ਼ੰਟੀ ਨਹੀਂ ਹੋ ਸਕਦੇ, ਜਥੇਦਾਰ ਸਿੰਘ ਹੁੰਦੇ ਨੇ।
ਜੀ।
ਚਲੋ ਉਹਨੇ ਦੋਸ਼ ਲਾਏ ਵੀ ਜਿਹੜੀ manpreet ayali ਦੀ ਆ ਮਿਲੀ ਭੁਗਤ ਜਿਹੜੀ ਆਮ ਆਦਮੀ ਪਾਰਟੀ ਆ ਤੇ ਜਿਹੜੀ ਇਹਦੀ ਜ਼ਮੀਨ ਆ ਉਹ ਵਿੱਚ ਆਈ ਨੀ ਗੀ, ਲੈਂਡ ਪੂਲਿੰਗ ਦੇ ਵਿੱਚੋਂ ਕੱਢ ਦਿੱਤੀ ਗਈ ਆ ਤੇ ਬਾਕੀ ਜ਼ਮੀਨਾਂ ਆ ਗਈਆਂ ਤੇ ਇਹ ਰਲੇ ਹੋਏ ਨੇ ਆਮ ਆਦਮੀ ਪਾਰਟੀ।
ਜੀ।
ਅਯਾਲੀ ਨੇ ਫਿਰ ਠੋਕਵਾਂ ਜਵਾਬ ਦਿੱਤਾ ਉਹਨੂੰ। ਉਹਨੇ ਕਿਹਾ ਜਿਹੜੀ ਜ਼ਮੀਨ ਦੀ ਬੰਟੀ ਰੋਮਾਣਾ ਕਰਦਾ ਗੱਲ ਕਰਦਾ ਵਾ, ਇਹ ਮੇਰੀ ਕਲੋਨੀ ਜਿਹੜੀ ਆ ਦੋ ਹਜ਼ਾਰ ਚਾਰ ਚ ਅਪਰੂਵ ਹੋਈ ਹੈ। ਠੀਕ ਹੈ, ਮੈਂ ਡਿਵੈਲਪ ਨਹੀਂ ਕਰ ਸਕਿਆ ਸਮੇਂ ਸਿਰ ਉਹਨੂੰ ਪੂਰੀ ਤਰ੍ਹਾਂ, ਲੇਕਿਨ ਮੈਂ ਕਰ ਰਿਹਾ।
ਹੂੰ।
ਇਹ ਟਾਈਮ ਬਾਉਂਡ ਤਾਂ ਕੋਈ ਹੈ ਨਹੀਂ ਸੀਗੀ, ਜਾਂ ਤੇ ਜਿਹੜੀ ਸਰਕਾਰ ਸੀ ਉਹਨੂੰ ਨੋਟਿਸ ਜਾਰੀ ਕਰਦੀ ਵੀ ਇੰਨੇ ਚਿਰ ਦੇ ਵਿੱਚ ਤੁਸੀਂ ਜਿਹੜੀ ਆ ਇਹ ਆਪਣੀ ਕਲੋਨੀ ਜਿਹੜੀ ਹੈ ਪੂਰੀ ਕਰੋ, ਇਹਨੂੰ ਡਿਵੈਲਪ ਕਰੋ, ਜੇ ਨਹੀਂ ਕਰ ਸਕਦੇ ਤੇ ਫਿਰ ਅਸੀਂ ਤੁਹਾਡੀ ਇਹਦੇ ਜ਼ਮੀਨ ਦੇ ਉੱਤੇ ਜਿਹੜੀ ਐਕਵਾਇਰ ਕਰਾਂਗੇ।
ਜੀ।
ਸਰਕਾਰ ਨੇ ਕੋਈ ਜਦੋਂ ਉਹਨੇ ਦੋ ਹਜ਼ਾਰ ਚਾਰ ਦੀਆਂ ਸਾਰੀ ਰਿਕਾਰਡ ਚੈੱਕ ਕਰਾਇਆ, ਸਭ ਕੁਝ ਵਿਖਾਇਆ ਤੇ ਬੰਟੀ ਰੋਮਾਣੇ ਕੋਲ ਕੀ ਜਵਾਬ ਸੀ? ਦੂਸਰੀ ਚੀਜ਼, ਉਹਨਾਂ ਨੇ ਇਹ ਗੱਲ ਕਹੀ ਵੀ ਸਭ ਤੋਂ ਪਹਿਲਾਂ ਲੈਂਡ ਪੂਲਿੰਗ ਦਾ ਜੇ ਬੋਲਣਾ ਬੰਦਾ ਤੇ ਉਹ manpreet ayali ਹੈ।
ਭਾਵੇਂ ਵਿਧਾਨ ਸਭਾ ਦੇ ਵਿੱਚ ਜ਼ੀਰੋ ਆਵਰ ਨਹੀਂ ਸੀ, ਮੈਂ ਇਕੱਲਾ ਸੀਗਾ, ਲੇਕਿਨ ਮੈਂ ਫੇਰ ਵੀ ਇਹਦੇ ਤੇ ਆਪਣੇ ਤਰੀਕੇ ਨਾਲ ਸਮਾਂ ਲੈ ਕੇ ਗੱਲ ਕੀਤੀ ਵੀ ਇਹ ਪਾਲਿਸੀ ਗਲਤ ਹੈ, ਇਹ ਵਾਪਸ ਲਈ ਜਾਣੀ ਚਾਹੀਦੀ।
ਜੀ।
ਉਹ ਮੈਂ ਸੀਗਾ। ਇਸ ਤੋਂ ਇਲਾਵਾ ਇਹ ਕਹਿੰਦਾ ਸਾਡੇ ਪਰਿਵਾਰ ਦੀ ਡੇਢ ਸੌ ਏਕੜ ਜ਼ਮੀਨ ਇਸ ਲੈਂਡ ਪੂਲਿੰਗ ਚ ਆਈ ਹੈ, ਡੇਢ ਸੌ ਏਕੜ ਜ਼ਮੀਨ। ਤੁਸੀਂ ਕਹਿੰਦੇ ਜ਼ਮੀਨ ਹੈ ਇਹਦੇ 'ਚ। ਕਹਿੰਦਾ ਇਹਨਾਂ ਨੂੰ ਰੰਜਿਸ਼ ਇੱਕੋ ਹੀ ਆ ਵੀ ਅਕਾਲ ਤਖਤ ਤੋਂ ਜਿਹੜੀ ਪੰਜ ਮੈਂਬਰ ਜਾਂ ਸੱਤ ਮੈਂਬਰੀ ਕਮੇਟੀ ਬਣੀ ਸੀ ਉਹਦਾ ਮੈਂਬਰ ਮੈਂ ਕਿਉਂ, ਪਰ ਮੈਂ ਇਹਨਾਂ ਦੇ ਇਹੋ ਜਿਹੇ ਝੂਠੇ ਦੋਸ਼ਾਂ ਨੂੰ ਲੈ ਕੇ ਮੈਂ ਅਕਾਲ ਤਖਤ ਨੂੰ ਪਿੱਠ ਨਹੀਂ ਵਿਖਾ ਸਕਦਾ।
ਜੀ।
ਅਕਾਲ ਤਖਤ ਦੇ ਹਰ ਹੁਕਮ ਦੀ ਪਾਲਣਾ ਕਰੂ, ਜਿਹੜੀ ਮੇਰੀ ਡਿਊਟੀ ਲਾਈ ਉਹਨੂੰ ਪੂਰੀ ਕਰੂ, ਉਹਨੂੰ ਪੂਰੀ ਕਰਕੇ ਅਕਾਲ ਤਖਤ ਤੇ ਅਰਦਾਸ ਕਰਕੇ ਜਾ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਜਿਹੜਾ ਸੀ ਆਪਣੀ ਡਿਊਟੀ ਪੂਰੀ ਕਰਨ ਦੀ ਜਿਹੜੀ ਹਿੰਮਤ ਬਖਸ਼ੀ ਉਹਦੀ ਮੈਂ ਅਰਦਾਸ ਕਰੂ। ਇਸ ਕਰਕੇ ਬੰਟੀ ਰੋਮਾਣੇ ਨੂੰ ਦਿੱਤਾ ਉਹਨਾਂ ਠੋਕਵਾਂ ਜਵਾਬ। ਤੇ ਬੰਟੀ ਰੋਮਾਣਾ ਹੁਣ ਕੀ ਕਹਿੰਦਾ ਇਹ ਤੇ ਪਤਾ ਨਹੀਂ, ਲੇਕਿਨ ਮੇਰਾ ਇਹ ਕਹਿਣ ਤੋਂ ਭਾਵ ਜਦੋਂ ਅਗਲਾ ਕਹਿੰਦਾ ਵੀ ਮੇਰੀ ਤੇ ਅਪਰੂਵਡ ਕਲੋਨੀ ਦੋ ਹਜ਼ਾਰ ਚਾਰ ਦੀ ਜੋ ਕੈਪਟਨ ਸਰਕਾਰ ਸੀ, ਵੀਹ ਸਾਲ ਪਹਿਲਾਂ ਦੀ ਮੇਰੀ ਅਪਰੂਵਡ ਕਲੋਨੀ, ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਸ਼ਾਮਲ ਨਹੀਂ ਕੀਤੀ ਗਈ? ਅਗਲੀ ਗੱਲ, ਅੱਜ ਦੀ ਅਖਬਾਰੀ ਰਿਪੋਰਟ ਦੇ ਮੁਤਾਬਕ ਲੈਂਡ ਪੂਲਿੰਗ ਪਾਲਿਸੀ ਤੋਂ ਜਿਹੜੀ ਸਰਕਾਰ ਆ ਉਹ ਪੂਰੀ ਤਰ੍ਹਾਂ ਪਿੱਛੇ ਹਟ ਚੁੱਕੀ। ਹੁਣ ਸਿਰਫ ਉਹ ਬਹਾਨਾ ਬਣਾ ਰਹੇ ਕੋਈ ਨਾ ਕੋਈ, ਕੋਈ ਨਾ ਕੋਈ ਬਹਾਨਾ ਬਣੇ ਵੀ ਬਹਾਨਾ ਬਣਾ ਕੇ ਅਸੀਂ ਕੋਈ ਮਾਈ ਘਰੋਂ ਨਾਰਾਜ਼ ਹੋ ਕੇ ਚਲੇ ਗਈ ਨਾ ਤੇ ਕੋਈ ਮਨਾਉਣ ਹੀ ਨਾ ਗਿਆ। ਸ਼ਾਮਾਂ ਨੂੰ ਡੰਗਰ ਚਰ ਕੇ ਘਰ ਨੂੰ ਆਏ ਨਾ ਤੇ ਇੱਕ ਮੱਝ ਦੀ ਪੂਛ ਫੜ ਕੇ ਤੁਰੀ ਆ ਤੇ ਘਰ ਦੇ ਕਹਿੰਦੇ ਕੀ ਹੋਇਆ? ਕਹਿੰਦੇ ਜੀ ਮੈਂ ਤੇ ਆਉਣਾ ਨਹੀਂ ਸੀ, ਆ ਬੇਜ਼ਬਾਨ ਨੂੰ ਘਰ ਲਾਇਆ ਨਾ। ਇਹਨਾਂ ਦੀ ਹੁਣ ਆਮ ਆਦਮੀ ਪਾਰਟੀ ਦੀ ਇਹ ਹਾਲਤ ਬਣੀ, ਕੋਈ ਬਹਾਨਾ ਬਣਾਉਣ ਡਏ ਆ ਵੀ ਸਾਨੂੰ ਜਿਹੜੀ ਜਿਹੜੀ ਕਮੇਟੀ ਦੀ ਪੂਲਿੰਗ ਆ ਅਸੀਂ ਕਿਸੇ ਨੂੰ ਕ੍ਰੈਡਿਟ ਨਾ ਦਈਏ ਤੇ ਅਸੀਂ ਆਪਣੇ ਖਾਤੇ 'ਚ ਪਾਈਏ।
ਹੂੰ।
ਅੱਜ ਵੀ ਇਹਨਾਂ ਨੇ ਆਪਣੀ ਸਪੀਚ ਦੇ ਵਿੱਚ ਕਿਤੇ ਵੀ ਲੈਂਡ ਪੂਲਿੰਗ ਦਾ ਕੋਈ ਜ਼ਿਕਰ ਨਹੀਂ ਕੀਤਾ।
ਜੀ।
ਇੰਨੀ ਗੱਲ ਜ਼ਰੂਰ ਕਹੀ ਆ ਵੀ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕੀਤੀ ਜਾਊਗੀ, ਲੋਕਾਂ ਨੂੰ ਜਿਹੜਾ ਸੀ ਉਹਨੂੰ ਪਹਿਲ ਪਹਿਲ ਦਿੱਤੀ ਜਾਊ, ਲੇਕਿਨ ਸਰਕਾਰ ਪੂਰੀ ਤਰ੍ਹਾਂ ਇਹਦੇ ਤੋਂ ਪਿੱਛੇ ਹਟ ਚੁੱਕੀ ਆ। ਜੇ ਮਨਵਿੰਦਰ ਸਿੰਘ ਕੰਗ ਦੀ ਗੱਲ ਕਰੀਏ ਤੇ ਉਹ ਬਿਆਨ ਵੀ ਕੋਈ ਐਵੇਂ ਸਧਾਰਨ ਬਿਆਨ ਨਹੀਂ ਹੈਗਾ।
ਹੂੰ।
ਉਹ ਵੀ ਬਿਆਨ ਇੱਕ ਜਿਹੜਾ ਦਵਾਇਆ ਗਿਆ ਉਹਦੇ ਕੋਈ ਵੀ ਤੁਸੀਂ ਬਿਆਨ ਦਿਓ, ਤੁਸੀਂ ਮੈਂਬਰ ਪਾਰਲੀਮੈਂਟ ਹੋ, ਤਾਂ ਕਿ ਸਾਨੂੰ ਇੱਥੋਂ ਪਿੱਛੇ ਹਟਣਾ ਸੌਖਾ ਹੋ ਜਾਵੇ ਵੀ ਸਾਡੇ ਦੇ ਮੈਂਬਰ ਪਰ ਖਿਲਾਫ ਹੁੰਦੇ ਜਾਂਦੇ। ਦਿਨੇਸ਼ ਚੱਢਾ ਜਿਹੜਾ ਰੋਪੜ ਤੋਂ ਐਮਐਲਏ ਨੇ, ਉਹ ਕੇਜਰੀਵਾਲ ਸਾਹਿਬ ਦਾ ਬਲੂ ਆਈ ਬੁਆਏ ਆ। ਉਹਨੇ ਕੋਈ ਕੰਮ ਕਰਾਉਣਾ ਹੁੰਦਾ ਤੇ ਉਹ ਦਿੱਲੀ ਜਾਂਦਾ ਵਾ, ਉਹ ਚੰਡੀਗੜ੍ਹ ਨਹੀਂ ਜਾਂਦਾ ਭਗਵੰਤ ਮਾਨ। ਉਹਦੇ ਕੰਮ ਹੁੰਦੇ ਨੇ।
ਇੱਕ ਵਾਰੀ ਹਰਮੀਤ ਸਿੰਘ ਜਿਹੜਾ ਪਠਾਨ ਮਾਜਰਾ ਵਾ, ਉਹ ਭਗਵੰਤ ਮਾਨ ਦੀ ਜਿਹੜੀ ਘਰਵਾਲੀ ਉਹਦੇ ਰਿਸ਼ਤੇਦਾਰ, ਮਤਲਬ ਵੀ ਮਾਮਾ ਲੱਗਦਾ ਕਿ ਕੋਈ ਰਿਸ਼ਤੇਦਾਰੀ ਹੈਗੀ ਨਾ ਆਪਸ। ਉਹ ਗਿਆ ਕੇਜਰੀਵਾਲ ਕੋਲੇ ਦਿੱਲੀ ਮਿਲਣ ਵਾਸਤੇ, ਕੰਮ ਕਰਾਉਣ ਵਾਸਤੇ, ਤੇ ਉੱਥੇ ਦਿਨੇਸ਼ ਚੱਢਾ ਬੈਠਾ ਸੀ। ਉਹ ਦਿਨੇਸ਼ ਚੱਢੇ ਨੂੰ ਪੁੱਛਦਾ, ਤੂੰ ਕਿੱਧਰ ਆਇਆ? ਉਹ ਕਹਿੰਦਾ, ਤੂੰ ਕਿੱਧਰ ਆਇਆ? ਗੱਲ ਇਹ ਬਣੀ ਵੀ ਕਿਸੇ ਮੁੰਡੇ ਨੇ ਕਿਹਾ ਆਪਣੇ ਇੱਕ ਦੋਸਤ ਨੂੰ, ਤੇਰੀ ਮਾਂ ਮੰਡੀਆਂ 'ਚ ਕੀ ਕਰਦੀ ਸੀ? ਕਹਿੰਦਾ, ਕਿਹਨੇ ਵੇਖਿਆ? ਕਹਿੰਦਾ, ਮੇਰੀ ਮਾਂ ਨੇ। ਕਹਿੰਦਾ, ਉਹ ਕੀ ਕਰਦੀ ਸੀ? ਤੇ ਦਿਨੇਸ਼ ਚੱਢੇ ਨੇ ਉਹਨੂੰ ਕਿਹਾ ਵੀ ਜਿਹੜੇ ਕੰਮ ਤੂੰ ਐ ਉਹੀ ਕੰਮ ਮੈਂ, ਬਾਕੀ ਕੀ ਰਹਿ ਗਿਆ? ਤੂੰ ਵੀ ਕੰਮ ਕਰਾਉਣਾ, ਮੈਂ ਵੀ ਕੰਮ ਕਰਾਉਣਾ ਹੈ।
ਹੂੰ।
ਕੰਮ ਤੇ ਹੋਇਆ ਕਿ ਨਹੀਂ ਹੋਇਆ? ਆ ਕੇ ਹਰਮੀਤ ਗੱਜਣ ਪਠਾਨ ਮਾਜਰੇ ਨੇ ਸ਼ਿਕਾਇਤ ਕਰਤੀ ਦਿਨੇਸ਼ ਚੱਢੇ ਦੀ ਮੁੱਖ ਮੰਤਰੀ। ਕਹਿੰਦਾ, ਕਰ ਦੇ, ਕੀ ਫਰਕ ਪੈਂਦਾ ਉੱਥੇ? ਨਾ ਕੋਈ ਮੰਤਰੀ ਬਣਨਾ, ਨਾ ਕੋਈ ਮੈਂ ਸੰਤਰੀ ਬਣਨਾ, ਠੀਕ ਮੇਰੇ ਕੰਮ ਕਰੋ, ਮੈਂ ਦਿੱਲੀਓਂ ਕੰਮ ਕਰਨੇ ਆਪਣੇ। ਉਹ ਜਿਹੜਾ ਖਾਸਮ ਖਾਸ ਬਕਾਇਦਾ ਤੌਰ ਤੇ ਕੇਜਰੀਵਾਲ ਦਾ ਐਮਐਲਏ, ਉਹ ਕਹਿੰਦਾ ਜੀ ਮੈਂ ਕਿਸਾਨਾਂ ਨਾਲ ਖੜਾ। ਉਹ ਕ੍ਰੈਡਿਟ ਦੇ ਦੇਣਗੇ ਤੇ ਆਪਣੇ ਐਮਐਲਏ ਨੂੰ ਦੇਣਗੇ, ਆਪਣੇ ਐਮਪੀ ਨੂੰ ਦੇਣਗੇ, ਨਾ ਕਿ ਕਿਸਾਨਾਂ ਨੂੰ ਦੇਣਗੇ, ਨਾ ਕਿਸੇ ਹੋਰ ਨੂੰ ਦੇਣਗੇ।
ਹੂੰ।
ਇਸ ਕਰਕੇ ਇੱਕ ਸਾਜ਼ਿਸ਼ ਤਹਿਤ ਹੁਣ ਇਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ ਵਾ। ਲੈਂਡ ਪੂਲਿੰਗ ਪਾਲਿਸੀ ਇਹਨਾਂ ਨੂੰ ਵਾਪਸ ਲੈਣੀ ਪੈਣੀ, ਅੱਜ ਲੈ ਲੈਣ, ਕੱਲ੍ਹ ਲੈਣ, ਪਰਸੋਂ ਲੈ ਲੈਣ, ਲੇਕਿਨ ਹਾਲ ਦੀ ਘੜੀ ਤੇ ਇਹਨਾਂ ਸਭ ਕੁਝ ਸਟਾਪ ਕਰਤਾ, ਕਾਰਵਾਈ ਸਟਾਪ ਕਰਤੀ ਹੈ। ਲੇਕਿਨ ਰਾਜੇਵਾਲ ਸਾਹਿਬ ਕੀ ਕਹਿੰਦੇ ਆ? ਬਲਬੀਰ ਸਿੰਘ ਰਾਜੇਵਾਲ ਕਹਿੰਦੇ ਵੀ ਸਰਕਾਰ ਦਾ ਪਿੱਛੇ ਹਟਣਾ ਕਾਫੀ ਨਹੀਂ, ਜਿੰਨਾ ਚਿਰ ਇਹ ਡੀ ਨੋਟੀਫਾਈ ਨਹੀਂ ਕਰਦੇ। ਜਿਹੜੇ ਨੋਟੀਫਿਕੇਸ਼ਨ ਇਹਨਾਂ ਕੱਢੇ ਸੀਗੇ ਐਕਵਾਇਰ ਕਰਦੇ, ਉਹਨੂੰ ਡੀ ਨੋਟੀਫਾਈ ਕਰਨਾ ਪਊਗਾ ਤਾਂ ਕਿ ਲੋਕਾਂ ਦੀਆਂ ਰਜਿਸਟਰੀਆਂ ਹੋ ਸਕਣ, ਲਿਖ ਲੋਕੀ ਉੱਤੇ ਲੋਨ ਲੈ ਸਕਣ, ਲੋਕੀ ਲੋਕੀ ਆਪਣੇ ਕਾਰੋਬਾਰ ਕਰ ਸਕਣ। ਹੁਣ ਸਰਕਾਰ ਦੀ ਪਾਲਿਸੀ ਕੀ ਹੈ? ਸਰਕਾਰ ਸੋਚਦੀ ਵੀ ਜਿਹੜੇ ਲੁਧਿਆਣੇ ਦੇ ਲਾਗੇ ਲਾਗੇ ਪਿੰਡ ਨੇ ਨਾ, ਜਿਨ੍ਹਾਂ ਕੋਲੇ ਕੋਈ ਆਪਣੀ ਜ਼ਮੀਨ ਪੰਚਾਇਤੀ ਜ਼ਮੀਨ ਹੈਗੀ ਆ, ਜਿਨ੍ਹਾਂ ਕੋਲ ਸਰਕਾਰੀ ਜ਼ਮੀਨ ਹੈਗੀ, ਜਿਹਨਾਂ ਕੋਲ ਸ਼ਾਮਲਾਟ ਜ਼ਮੀਨ ਹੈਗੀ ਆ, ਉਹ ਐਕਵਾਇਰ ਕੀਤੀ ਜਾਵੇ। ਉਹ ਐਕਵਾਇਰ ਕਰਨ ਤੋਂ ਕੋਈ ਰੋਕ ਨਹੀਂ ਸਕਦਾ, ਕਿਉਂ ਸਰਕਾਰ ਦੀ ਆਪਣੀ ਜ਼ਮੀਨ। ਇਸ ਕਰਕੇ ਸਰਕਾਰ ਲੈਂਡ ਪੂਲਿੰਗ ਤੋਂ ਪਿੱਛੇ ਹਟ ਗਈ ਹੈ ਤੇ ਆਪਣੇ ਐਮਪੀ ਤੇ ਆਪਣੇ ਐਮਐਲਏ ਨੂੰ ਅੱਗੇ ਕਰ ਰਹੀ ਵੀ ਤੁਸੀਂ ਰੌਲਾ ਪਾਈ ਸੀ ਕਿ ਤੁਹਾਡੇ ਕਹਿਣ ਤੇ ਵਾਪਸ ਲਈ ਅਸੀਂ। ਜੀ
ਜੀ ਬਿਲਕੁਲ। ਆਮ ਆਦਮੀ ਪਾਰਟੀ ਜਿਵੇਂ ਤੁਸੀਂ ਕਿਹਾ ਕਿ ਬਹਾਨੇ ਲੱਭ ਰਹੀ ਹੈ, ਪਟੀਸ਼ਨਾਂ ਵੀ ਪੈ ਰਹੀਆਂ ਨੇ, ਛੇ ਅਗਸਤ ਨੂੰ ਜਵਾਬ ਵੀ ਮੰਗਿਆ ਗਿਆ ਪੰਜਾਬ ਸਰਕਾਰ ਤੋਂ। ਹੋ ਸਕਦਾ ਕਿ ਇਹਨਾਂ ਸਾਰੇ ਬਹਾਨਿਆਂ ਨੂੰ ਲੈ ਕੇ ਕਹਿ ਦੇਵੇ ਪਾਰਟੀ ਕਿ ਐਮਪੀ ਵੀ ਕਹਿੰਦੇ ਸੀਗੇ ਕਿ ਸਰ ਕਿਸਾਨਾਂ ਦਾ ਭਰੋਸਾ ਲੈ ਕੇ ਤੁਸੀਂ ਫੇਰ ਹੀ ਅੱਗੇ ਵਧੋ, ਕਿਸਾਨਾਂ ਨੇ ਨਹੀਂ ਹਾਮੀ ਭਰੀ ਤੇ ਅਸੀਂ ਫਿਰ ਪਿੱਛੇ ਹਟਦੇ ਹਾਂ, ਯੂ ਟਰਨ ਲੈਣ ਨੂੰ ਤਾਂ ਤਿਆਰ ਹੀ ਆਮ ਆਦਮੀ ਪਾਰਟੀ। ਦੇਖਦੇ ਹਾਂ ਕੀ ਬੋਲਦੀ ਹੈ ਛੇ ਤਰੀਕ ਨੂੰ ਵੀ।
ਭੱਟੀ ਸਾਹਿਬ, pardhan mantri bajeke ਨੇ ਅੱਜ ਪੇਸ਼ੀ ਦੇ ਦੌਰਾਨ ਪੰਜਾਬ ਪੁਲਿਸ ਤੇ ਗੰਭੀਰ ਇਲਜ਼ਾ- ਇਲਜ਼ਾਮ ਲਗਾਏ ਨੇ। ਅ, ਅੰਮ੍ਰਿਤਪਾਲ ਦੇ ਸਾਥੀਆਂ ਨੂੰ ਅਜਨਾਲਾ ਥਾਣੇ ਮਾਮਲੇ ਦੇ ਵਿੱਚ ਅੱਜ ਪੇਸ਼ ਕੀਤਾ ਗਿਆ ਸੀ ਤੇ ਇਸ ਦੌਰਾਨ ਜਿਹੜਾ ਪਿਛਲੇ ਦਿਨ ਇੱਕ ਵਾਇਰਲ ਹੋ ਰਿਹਾ ਸੀ ਬਿਆਨ pardhan mantri bajeke ਦਾ, ਜਿਸ ਦੇ ਵਿੱਚ ਉਸਨੇ ਇਹ ਕਿਹਾ ਸੀ ਕਿ ਅੰਮ੍ਰਿਤਪਾਲ ਤੇ ਉਹਦੇ ਸਾਥੀ ਨਸ਼ੇ ਦਾ ਸੇਵਨ ਕਰਦੇ ਨੇ, ਕਈ ਨਸ਼ੀਲੇ ਪਦਾਰਥਾਂ ਦਾ ਸੇਵਨ ਕਰਦੇ ਨੇ। ਉਸ ਨੂੰ ਲੈ ਕੇ pardhan mantri bajeke ਨੇ ਕਿਹਾ ਕਿ ਪੰਜਾਬ ਪੁਲਿਸ ਸਾਡੇ ਨਾਲ ਕੁੱਟਮਾਰ ਕਰਕੇ ਸਾਡੇ ਤੋਂ ਕਈ ਕਾਗਜ਼ਾਂ ਦੇ ਉੱਤੇ ਸਾਈਨ ਕਰਵਾਏ ਨੇ। ਇਸ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਭਾਈ ਅੰਮ੍ਰਿਤਪਾਲ ਸਿੰਘ ਨੇ ਜਦੋਂ ਖਾਲਿਸਤਾਨ ਬਾਰੇ ਉਹਨਾਂ ਦੀ ਮਾਤਾ ਦਾ ਬਿਆਨ ਆਇਆ ਸੀ ਨਾ, ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਉਦੋਂ ਕਿਹਾ ਸੀ, ਨਾ ਕੱਖ ਦਾ, ਨਾ ਲੱਖ ਦਾ, ਨਾ ਜਰ ਦਾ, ਨਾ ਜੋਰੂ ਦਾ, ਨਾ ਕੁੱਖ ਦਾ, ਨਾ ਸੁੱਖ ਦਾ, ਨਾ ਚੁੱਪ ਦਾ, ਨਾ ਛੋਰ ਦਾ, ਤੇਰੇ ਤੋਂ ਪਹਿਲਾਂ ਮਾਏ ਮੈਂ ਪੁੱਤ ਸਾਹਿਬ ਕੌਰ ਦਾ। ਜਿਹਦਾ ਇੰਨਾ ਅਟਲ ਵਿਸ਼ਵਾਸ ਹੋਵੇ ਗੁਰੂ ਦੇ ਉੱਤੇ ਆਪਣੇ ਤੇ, ਜਿੰਨੇ ਮਰਜ਼ੀ ਸਾਈਨ ਕਰੋ, ਜਿੱਥੇ ਉਹ ਖੜਾ ਉੱਥੇ ਖੜਾ। ਪ੍ਰਧਾਨ ਮੰਤਰੀ ਭਗਵੰਤ ਸਿੰਘ, ਉਹਦੇ ਮਾਂ ਪਿਓ ਵੀ ਕਹਿ ਚੁੱਕੇ, ਉਹਦਾ ਬੇਟਾ ਵੀ ਕਹਿ ਚੁੱਕਾ, ਉਹਦੇ ਮਾਂ ਪਿਓ ਤੇ ਬੇਟਾ ਪਹਿਲਾਂ ਕਹਿ ਚੁੱਕੇ, ਅਸੀਂ ਮੁਲਾਕਾਤ ਕਰਕੇ ਆਏ ਤੇ ਸਾਨੂੰ ਉਹਨੇ ਇਹ ਗੱਲ ਕਹੀ ਵੀ ਜਦੋਂ ਸਾਡੀ ਇਹਨਾਂ ਪੇਸ਼ੀ ਕੀਤੀ, ਇਸ ਨੂੰ ਪੜ੍ਹਿਆ ਵਾ, ਸਾਡੇ ਕੋਰੇ ਕਾਗਜ਼ਾਂ ਦੇ ਦਸ ਦਸਤਖਤ ਕਰਾਏ ਆ। ਕੁੱਟਮਾਰ ਦੀ ਮੈਂ ਗੱਲ ਨਹੀਂ ਕਹਿੰਦਾ। ਉਹਨੇ ਕਿਹਾ ਜੀ ਅਸੀਂ ਕੋਰੇ ਕਾਗਜ਼ਾਂ ਸਾਡੇ ਦਸਤਖਤ ਕਰਾਏ ਤੇ ਉਹਨਾਂ ਕੋਰੇ ਕਾਗਜ਼ਾਂ ਨੂੰ ਹੁਣ ਵਰਤਿਆ ਜਾ ਵਰਤਿਆ ਜਾ ਰਿਹਾ ਸਾਡੇ ਖਿਲਾਫ।
ਜੀ
ਅਸੀਂ ਅਦਾਲਤ ਤੋਂ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਉਹ ਕੋਰੇ ਕਾਗਜ਼ ਸਾਡੇ ਸਾਈਨ ਕਰਾਏ ਨੇ, ਉਹਨਾਂ ਤੋਂ ਰੋਕਿਆ ਜਾਵੇ ਵਰਤਣ।
ਜੀ।
ਭਾਵੇਂ ਕੋਈ ਕੋਰਟ ਦੇ ਵਿੱਚ ਕਿਸੇ ਪ੍ਰਕਾਰ ਦੀ ਦੀ ਵੈਲਿਊ ਨਹੀਂ, ਲੇਕਿਨ ਪੁਲਿਸ ਤੇ ਪ੍ਰਸ਼ਾਸਨ ਤੇ ਸਰਕਾਰਾਂ ਇਹੋ ਜਿਹੇ ਕੰਮ ਕਰਦੀਆਂ ਹੁੰਦੀਆਂ। ਜਿਹੜੇ ਉਹਨੇ ਇਲਜ਼ਾਮ ਲਾਏ, ਕਹਿੰਦੇ ਬਿਲਕੁਲ ਨਰੋਲ ਇਲਜ਼ਾਮ ਗਲਤ ਨੇ, ਨਾ ਮੈਂ ਇਲਜ਼ਾਮ ਲਾਏ ਆ, ਸਿਰਫ ਉਹਨੇ ਕੋਰੇ ਕਾਗਜ਼ਾਂ ਦੀ ਵਰਤੋਂ ਕੀਤੀ ਜਾ ਰਹੀ ਆ। ਭਾਈ ਅੰਮ੍ਰਿਤਪਾਲ ਸਿੰਘ ਉੱਥੇ ਪੂਰੀ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ, ਕਿਸੇ ਪ੍ਰਕਾਰ ਦੀ ਤਕਲੀਫ ਨਹੀਂ। ਉਹਦਾ ਕੰਮ ਆ ਨਿਤਨੇਮ ਕਰਨਾ, ਪਾਠ ਕਰਨਾ। ਉਹਨੇ ਮਾੜਾ ਕਰਮ ਕੋਈ ਕੀਤਾ ਨਹੀਂ। ਉਹ ਲੋਕਾਂ ਨੂੰ ਨਸ਼ੇ ਛਡਾਉਂਦਾ ਸੀਗਾ ਤੇ ਗੁਰੂ ਗ੍ਰੰਥ ਤੇ ਗੁਰੂ ਪੰਥ ਨਾਲ ਜੋੜਦਾ ਸੀ। ਇਸ ਕਰਕੇ ਭਗਵੰਤ ਸਿੰਘ ਜਿਹੜਾ ਪ੍ਰਧਾਨ ਮੰਤਰੀ ਆ, ਉਹਦੇ ਵੱਲੋਂ ਇਹ ਗੱਲ ਸ਼ਰੇਆਮ ਆ ਕੇ ਇੰਨੀ ਗੱਲ ਕਹਿਣੀ, ਉਹਨੇ ਉਹ ਫੂਕ ਪੂਰੀ ਤਰ੍ਹਾਂ ਕੱਢ ਦਿੱਤੀ ਸਾਡੀਆਂ ਏਜੰਸੀਆਂ ਦੀ, ਜਿਨ੍ਹਾਂ ਦੇ ਵਿੱਚ ਉਹਨਾਂ ਕਿਹਾ ਸੀ ਵੀ ਅੰਮ੍ਰਿਤਪਾਲ ਤੇ ਜੇਲ੍ਹ 'ਚ ਨਸ਼ੇ ਕਰਦਾ।
ਜੀ,
ਪਰ ਉਹ ਏਜੰਸੀਆਂ ਨੂੰ ਇਹ ਨਹੀਂ ਪਤਾ ਕਿ ਉੱਥੋਂ ਦਾ ਸੁਪਰਡੈਂਟ ਆ ਕੇ ਬਿਆਨ ਦੇਊਗਾ ਵੀ ਨਸ਼ੇ ਕਰਦਾ ਉੱਥੇ। ਕਿਉਂ ਨਹੀਂ ਪੁੱਛੂਗੀ ਫੋਰਸ ਉਹਨਾਂ ਨੂੰ, ਆਪਣੀ ਅਦਾਲਤ ਪੁੱਛੂਗੀ ਵੀ ਜੇ ਨਸ਼ੇ ਕਰਦਾ ਤੇ ਫਿਰ ਨਸ਼ੇ ਜਾਂਦੇ ਅੰਦਰ ਕਿਵੇਂ ਆ?
ਹੂੰ
ਕੀ ਤੁਸੀਂ ਦੇਖੇ ਉਹਨੇ, ਉਹ ਆਪ ਕਿਉਂ ਫਸਣਗੇ ਉਹ?
ਜੀ।
ਇੱਥੋਂ ਤੱਕ ਕਿ ਇਹ ਆਪਣੇ ਇਹਦੇ ਭਗਵਾਨ ਜਿਹੜਾ ਪ੍ਰਧਾਨ ਮੰਤਰੀ ਹੈ ਬਾਜੇਕੇ, ਇਹਦੇ ਮਾਂ ਪਿਓ ਦੇ ਸ਼ਬਦ ਨੇ, ਕਹਿੰਦੇ ਅਸੀਂ ਦੇਸੀ ਘਿਓ ਪਾ ਕੇ ਤੇ ਪਿੰਨੀਆਂ ਬਣਾ ਕੇ ਲੈ ਕੇ।
ਜਾ ਕੇ ਬੈਗ 'ਚ ਭਰਿਆ ਤੇ ਸਾਨੂੰ ਕਹਿੰਦੇ ਇੱਥੇ ਰੱਖ ਦਿਓ, ਇਸੇ ਪੇ ਪਹੁੰਚਾ ਦਿਓ। ਜਦੋਂ ਦੂਜੀ ਵਾਰੀ ਛੇ ਮਹੀਨੇ 'ਚ ਕਹੇ ਤੇ ਉਹ ਬੈਗ ਉੱਥੇ ਹੀ ਪਿਆ, ਤੇ ਸਾਡੀ ਕੁੜੀ ਕਹਿੰਦੀ ਵੀ ਆਹ ਵੇਖੋ ਜਿਹੜੇ ਬੈਗ ਸੀ ਆਪਾਂ ਦੇਖ ਕੇ ਗਏ ਸੀ ਤੇ ਇੱਥੇ ਹੀ ਪਿਆ।
ਹੂੰ।
ਜਦੋਂ ਵੇਖਿਆ ਉਹਨਾਂ ਨੂੰ ਉੱਲੀ ਲੱਗੀ, ਮਤਲਬ ਉਹ ਅੰਦਰ ਨਹੀਂ ਜਾਣ ਦਿੱਤਾ। ਜਿਹੜੀ ਇੱਕ ਖਾਣ ਪੀਣ ਵਾਲੀ ਚੀਜ਼ ਅੰਦਰ ਜਾਂਦੇ, ਨਸ਼ਾ ਕਿਤੋਂ ਜਾਣ ਦੇਣਗੇ ਅੰਦਰ ਅਗਲੇ?
ਬਿਲਕੁਲ।
ਇਸ ਕਰਕੇ ਇਹਨੇ ਭਗਵਾਨ ਜਿਹੜਾ ਸੀ ਪ੍ਰਧਾਨ ਮੰਤਰੀ, ਉਹਨੇ ਬਿਲਕੁਲ ਠੀਕ ਕਿਹਾ ਜੋ ਕਿਹਾ ਵਾ ਵੀ ਪੁਲਿਸ ਇਹੋ ਜਿਹੇ ਕੰਮ ਕਰਦੀ ਆ, ਜਦੋਂ ਕਿਸੇ ਬੰਦੇ ਨੂੰ ਫੜਦੀ ਸਭ ਤੋਂ ਪਹਿਲਾਂ ਕੋਰੇ ਕਾਗਜ਼ਾਂ ਦੇ ਦਸਤਖਤ ਕਰਾਉਂਦੀ ਵੀ ਸਾਈਨ ਕਰ ਦਿੱਤੀ। ਅਗਲੀ ਗੱਲ ਫੇਰ ਕਰਾਂਗੇ ਜੀ।
ਜੀ ਪਰ ਸਰ, ਕਰਨਲ ਬਾਠ ਮਾਮਲੇ ਦੇ ਵਿੱਚ ਸੀਬੀਆਈ ਨੂੰ ਜਾਂਚ ਜਿਹੜੀ ਉਹ ਸੌਂਪ ਦਿੱਤੀ ਗਈ ਹੈ। ਹਾਈ ਕੋਰਟ ਦੇ ਵੱਲੋਂ ਸੀਬੀਆਈ ਜਾਂਚ ਕਰ ਰਹੀ ਹੈ, ਦੋ ਐਫ ਆਈ ਆਰ ਵੀ ਦਰਜ ਹੋਈਆਂ ਨੇ। ਇਸੇ ਵਿਚਾਲੇ ਹੁਣ ਦੋ ਇੰਸਪੈਕਟਰ ਜਿਹੜੇ ਨੇ ਉਹ ਸੁਪਰੀਮ ਕੋਰਟ ਤੱਕ ਪਹੁੰਚੇ ਨੇ। ਕੀ ਇਹ ਸਾਰਾ ਮਾਮਲਾ?
ਇੱਕ ਸਪੈਸ਼ਲ ਲੀਵ ਪਟੀਸ਼ਨ ਪਾਈ ਆ ਹੈਰੀ ਬੋਪਾਰਾਏ ਤੇ ਹਰਜਿੰਦਰ ਢਿੱਲੋਂ ਵੀ ਜਿਹੜੀ ਸੀਬੀਆਈ ਨੂੰ ਬਕਾਇਦਾ ਤੌਰ ਤੇ ਇਹ ਕੀਤੀ ਆਪਣੀ ਜਾਂਚ ਦਿੱਤੀ ਆ ਹਾਈ ਕੋਰਟ ਨੇ, ਉਹ ਗਲਤ ਕੀਤੀ, ਉਹ ਜਾਂਚ ਵਾਪਸ ਲਈ ਜਾਵੇ। ਤੇ ਜਿੱਥੋਂ ਤੱਕ ਮੇਰਾ ਖਿਆਲ ਹੈ ਵੀ ਉਹ ਜਾਂਚ ਵਾਪਸ ਨਹੀਂ ਹੋਏਗੀ, ਉਹ ਜਾਂਚ ਚੱਲ ਰਹੀ ਹੈ, ਕਿਉਂਕਿ ਵਰੁਣ ਸ਼ਰਮਾ ਜਿਹੜਾ ਨਵਾਂ ਉੱਥੇ ਐਸਐਸਪੀ ਪਟਿਆਲੇ ਆਇਆ ਵਾ, ਉਹਨੇ ਸਿੱਟ ਬਣਾ ਕੇ ਜਿਹੜੀ ਜਾਂਚ ਕਰਾਈ ਆ, ਉਸ ਜਾਂਚ ਤੋਂ ਬਾਅਦ ਇਹਨਾਂ ਛੇ ਵਿਅਕਤੀਆਂ ਦੀ, ਇਹਨਾਂ ਨੇ ਦੋ ਸਿਪਾਹੀ ਨੇ ਤੇ ਚਾਰ ਇੰਸਪੈਕਟਰ, ਇਹਨਾਂ ਦੀ ਤਿੰਨ ਤਿੰਨ ਸਾਲ ਦੀ ਸਜ਼ਾ ਕੱਟ ਲਈ ਗਈ ਹੈ। ਤਿੰਨ ਸਾਲ ਨਾ ਇਹਨਾਂ ਦੇ ਉੱਤੇ ਕਿਸੇ ਪ੍ਰਕਾਰ ਦੀ ਤਨਖਾਹ ਆ ਸਕਦੀ ਹੈ, ਨਾ ਪ੍ਰਮੋਸ਼ਨ ਹੋ ਸਕਦੀ ਹੈ ਤੇ ਨਾ ਇਹਨਾਂ ਨੂੰ ਕਿਸੇ ਚੰਗੀ ਜਗ੍ਹਾ ਲਿਆ ਜਾ ਸਕਦਾ ਜਿਵੇਂ ਜਗ੍ਹਾ ਦੇ ਉੱਤੇ। ਇਹਨਾਂ ਦੇ ਜਿਹੜੇ ਤਬਾਦਲੇ ਨੇ ਉਹ ਵੀ ਬਕਾਇਦਾ ਤੌਰ ਤੇ ਲੁਧਿਆਣਾ ਰੇਂਜ ਦੇ ਵਿੱਚ ਤੇ ਪਟਿਆਲਾ ਚ, ਬਠਿੰਡੇ ਚ ਕਰ ਦਿੱਤੇ ਗਏ। ਹੁਣ ਹੈਰੀ ਬੋਪਾਰਾਏ ਤੇ ਹਰਜਿੰਦਰ ਢਿੱਲੋਂ ਜੇ ਇਹ ਗਏ ਨੇ, S S L I S S L P ਪਾਈ ਇਹਨਾਂ ਨੇ, ਤੇ ਮੈਨੂੰ ਉਮੀਦ ਨਹੀਂ ਮੈਨੂੰ ਕੋਈ ਰਾਹਤ ਮਿਲੇ ਉੱਥੋਂ। ਹੋ ਸਕਦਾ ਵੀ ਉਹ ਡਿਸਮਿਸ ਹੀ ਹੋ ਜਾਵੇ। ਉਹਨਾਂ ਨੇ ਕਹਿਣਾ ਵੀ ਜੋ ਉਹਨਾਂ ਕੀਤਾ ਹਾਈ ਕੋਰਟ ਨੇ ਕੀਤਾ ਠੀਕ ਕੀਤਾ ਵਾ।
ਹੂੰ।
ਹਾਂ, ਜੇ ਕਹਿ ਸਕਦੇ ਆ ਵੀ ਉਹ ਸਟੇਟ ਗਵਰਨਮੈਂਟ ਕੋਈ ਜਵਾਬ ਮੰਗੇ ਵੀ ਹਾਲ ਦੀ ਘੜੀ ਇੱਥੇ ਰੋਕ ਲਈ ਜਾਂਦੀ ਆ ਤੇ ਸਟੇਟ ਗਵਰਨਮੈਂਟ ਜਵਾਬ ਦੇਵੇ ਤੇ ਕਿਉਂ ਦਿੱਤੀ ਗਈ ਉਹਨੂੰ, ਤਾਂ ਫਿਰ ਆਪੇ ਦੇਊਗੀ ਉਹ। ਇਸ ਕਰਕੇ ਗਏ ਨੇ, ਪਰ ਮੈਨੂੰ ਉਮੀਦ ਨਹੀਂ ਇਹਨਾਂ ਨੂੰ ਕਿਸੇ ਪ੍ਰਕਾਰ ਦੀ ਰਾਹਤ ਮਿਲੇ। ਲੇਕਿਨ ਜਦੋਂ ਬੰਦਾ ਫਸਿਆ ਹੁੰਦਾ ਨਾ, ਉਹ ਹਰ ਪ੍ਰਕਾਰ ਦੇ ਫੜ ਫੜਾਉਂਦਾ ਵਾ, ਹਰ ਪ੍ਰਕਾਰ ਦੇ ਬਕਾਇਦਾ ਤੌਰ ਤੇ ਹੀਲੇ ਵਸੀਲੇ ਵਰਤਦਾ। ਹੁਣ ਹੀਲਾ ਵਸੀਲੇ ਆਖਰੀ ਉਹਨਾਂ ਕੋਲ ਹੈਗਾ ਜੀ ਸੁਪਰੀਮ ਕੋਰਟ ਲਾ, ਉਹਦੇ ਚ ਦੱਸੋ ਕੀ ਬਣਦਾ ਜੀ।
ਜੀ ਬਿਲਕੁਲ, ਦੇਖਦੇ ਹਾਂ ਕੀ ਹੁੰਦਾ ਕਿ ਮਾਮਲੇ ਦੀ ਸੁਣਵਾਈ ਤਾਂ ਬਹੁਤ ਟਾਈਮ ਤੋਂ ਹੋ ਰਹੀ ਹੈ। ਕਰਨਲ ਬਾਠ ਦਾ ਪਰਿਵਾਰ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਸੀਬੀਆਈ ਦੀ ਮੰਗ ਸੀ ਉਹਨਾਂ ਦੀ, ਉਹ ਵੀ ਹੁਣ ਪੂਰੀ ਹੋ ਗਈ ਹੈ। ਸੀਬੀਆਈ ਜਾਂਚ ਕਰੇਗੀ, ਕੀ ਕੁਝ ਹੁੰਦਾ ਦੇਖਦੇ ਹਾਂ। ਇੱਕ ਭੱਟੀ ਸਾਹਿਬ, ਬੇਅਦਬੀ ਦੇ ਖਿਲਾਫ ਜੋ ਬਿੱਲ ਪੇਸ਼ ਕੀਤਾ ਗਿਆ ਸੀ ਵਿਧਾਨ ਸਭਾ ਦੇ ਸਪੈਸ਼ਲ ਇਜਲਾਸ ਦੇ ਵਿੱਚ, ਉਸ ਦੇ ਵਿੱਚ ਇੱਕ ਸਿਲੈਕਟ ਕਮੇਟੀ ਬਣਾਈ ਗਈ ਜਿਸ ਦੇ ਕੋਲ ਇੱਕ ਬਿੱਲ ਭੇਜਿਆ ਗਿਆ ਤੇ ਛੇ ਮਹੀਨਿਆਂ ਨੂੰ ਰਿਪੋਰਟ ਤਿਆਰ ਕਰਕੇ ਉਹਨਾਂ ਨੇ ਦੇਣੀ ਹੈ। ਇਸ ਦੇ ਵਿੱਚ ਹੁਣ ਇਸੇ ਸਿਲੈਕਟ ਕਮੇਟੀ ਨੇ ਲੋਕਾਂ ਦੇ ਕੋਲੋਂ ਸੁਝਾਅ ਮੰਗੇ ਨੇ। ਲੱਗਦਾ ਕਿ ਲੋਕਾਂ ਦੇ ਸੁਝਾਵਾਂ ਤੋਂ ਬਾਅਦ ਵੀ ਤੇ ਬਿੱਲ ਜਿਹੜਾ ਇਹ ਪੇਸ਼ ਕੀਤਾ ਜਾਵੇਗਾ, ਪਾਸ ਹੋ ਜਾਵੇਗਾ ਤੇ ਕੋਈ ਇਨਸਾਫ ਮਿਲੇਗਾ?
ਤਾਮਿਲਨਾਡੂ ਦੇ ਵਿੱਚ ਦਸ ਬਿੱਲ ਪਾਸ ਕਰਕੇ ਗਵਰਨਰ ਨੂੰ ਭੇਜੇ ਗਏ। ਗਵਰਨਰ ਨੇ ਕੀ ਕੀਤਾ ਵੀ ਬਿੱਲ ਆਪਣੇ ਕੋਲ ਰੱਖ ਛੱਡੇ ਤੇ ਸਰਕਾਰ ਫਿਰ ਸੁਪਰੀਮ ਕੋਰਟ ਚਲੀ ਜਾਂਦੀ, ਤੇ ਜਦੋਂ ਸੁਪਰੀਮ ਕੋਰਟ ਚਲੀ ਜਾਂਦੀ ਹੈ ਤੇ ਫਿਰ ਗਵਰਨਰ ਸਾਹਿਬ ਨੂੰ ਪਤਾ ਪੇਸ਼ੀ ਹੋਣੀ ਜਾ ਕੇ ਤੇ ਪੇਸ਼ ਹੋਣਾ ਪੈਣਾ, ਤੇ ਉਹ ਬਿੱਲ ਸਾਈਨ ਕਰਕੇ ਰਾਸ਼ਟਰਪਤੀ ਨੂੰ ਭੇਜ ਦਿੰਦੇ। ਉਦੋਂ ਇੱਕ ਪ੍ਰਕਿਰਿਆ ਚੱਲੀ ਸੀ ਵੀ ਇਹਨਾਂ ਨੇ ਕਿਹਾ ਸੀ ਵੀ ਜਿਹੜਾ ਟਾਈਮ ਬਾਉਂਡ ਆ, ਛੇ ਮਹੀਨੇ ਤੋਂ ਵੱਧ ਗਵਰਨਰ ਆਪਣੇ ਕੋਲੇ ਕੋਈ ਬਿੱਲ ਨਹੀਂ ਰੱਖ ਸਕਦਾ।
ਜੀ।
ਤੇ ਇਹ ਵੀ ਕਿਹਾ ਸੀ, ਬੇਨਤੀ ਕੀਤੀ ਸੀ, ਅਪੀਲ ਕੀਤੀ ਸੀ ਰਾਸ਼ਟਰਪਤੀ ਨੂੰ ਵੀ ਉਹ ਵੀ ਛੇ ਮਹੀਨਿਆਂ ਚ ਆਪਣਾ ਜਿਹੜਾ ਉਹ ਫੈਸਲਾ ਸੁਣਾ ਦੇਵੇ। ਬੇਨਤੀ ਕੀਤੀ ਸੀ, ਹੁਕਮ ਨਹੀਂ, ਤੇ ਰਾਸ਼ਟਰਪਤੀ ਨੂੰ ਹੁਕਮ ਨਹੀਂ ਕਰ ਸਕਦਾ। ਉਦੋਂ ਕਾਫੀ ਰੌਲਾ ਪਿਆ ਸੀ ਕਿ ਇਹ ਕੌਣ ਹੁੰਦੇ ਨੇ ਜੀ ਰਾਸ਼ਟਰਪਤੀ ਨਿਕਲ ਕੇ ਉਹ ਅਸੀਂ ਬੇਨਤੀ ਕੀਤੀ ਜੇ ਮੰਨ ਲਓ ਚੰਗੀ ਗੱਲ ਹੈ, ਹੋਣਾ ਤੇ ਚਾਹੀਦਾ।
ਹੂੰ।
ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜੀ ਸੀ ਅਕਾਲੀ ਸਰਕਾਰ, ਉਹਨਾਂ ਨੇ ਇਹੋ ਜਿਹਾ ਬਿੱਲ ਪਾਸ ਪਾ ਕੇ ਭੇਜਿਆ ਸੀ ਗਵਰਨਰ ਨੂੰ, ਗਵਰਨਰ ਨੇ ਅਗਾਂਹ ਰਾਸ਼ਟਰਪਤੀ ਨੂੰ ਭੇਜਤਾ। ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੈਪਟਨ ਸਰਕਾਰ ਨੇ ਇਹ ਬਿੱਲ ਜਿਹੜਾ ਸੀ ਬਣਾ ਕੇ ਫਿਰ ਇੱਕ ਭੇਜਿਆ ਸੀ, ਉਹ ਵੀ ਰਾਸ਼ਟਰਪਤੀ ਸੀ। ਅੱਜ ਤੱਕ ਪੰਜੀ ਸਾਲ ਹੋ ਗਏ ਆ, ਅੱਜ ਪੰਜੀ ਆ ਗਈ ਆ, ਇੱਕ ਨੂੰ ਨੌਂ ਸਾਲ ਹੋ ਗਏ ਤੇ ਇੱਕ ਨੂੰ ਸੱਤ ਸਾਲ ਹੋ ਗਏ। ਉਹ ਬਿੱਲ ਅੱਜ ਵੀ ਜਿਹੜਾ ਪਤਾ ਕਿਹੜੀ ਰੱਦੀ ਦੀ ਟੋਕਰੀ 'ਚ ਪਿਆ ਰਾਸ਼ਟਰਪਤੀ। ਇਹ ਬਿੱਲ ਤੇ ਸੁਝਾਅ ਮੰਗੇ, ਚੰਗੀ ਗੱਲ ਆ। ਇਹਦੇ ਵਿੱਚ ਹੁਣ ਉਹ ਧਾਰਮਿਕ ਗ੍ਰੰਥ ਜਿਹੜੇ ਛੋਟੇ ਛੋਟੇ ਗ੍ਰੰਥ ਤੇ ਛੋਟੇ ਛੋਟੇ ਸੰਪਰਦਾਵਾਂ ਦੇ, ਉਹਨਾਂ ਨੇ ਕਿਹਾ ਸਾਡੇ ਗ੍ਰੰਥ ਵੀ ਸ਼ਾਮਲ ਕਰੋ ਤੁਸੀਂ।
ਜੀ।
ਰਵਿਦਾਸ ਭਾਈਚਾਰੇ ਦਾ ਇੱਕ ਅੰਮ੍ਰਿਤ ਗ੍ਰੰਥ, ਉਹ ਕੀ ਹੈ? ਜਸਬੀਰ ਸਿੰਘ ਸਾਬਰ ਰਵਿਦਾਸੀ ਭਾਈਚਾਰੇ ਸੰਬੰਧਿਤ ਸੀਗੇ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚੋਂ ਇੱਕ ਚੇਅਰ ਸੀ ਗੁਰੂ ਭਗਤ ਰਵਿਦਾਸ ਜੀ ਦੀ, ਉਹਦੇ ਸਟੱਡੀ ਕਰਦੇ ਸੀ, ਰਿਟਾਇਰ ਵੀ ਹੋ ਗਏ। ਉਹਨਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਜਿਹੜੇ ਚਾਲੀ ਬਤਾਲੀ ਸ਼ਬਦ ਸੀਗੇ ਉਹ ਵੱਖਰੇ ਲੈ ਕੇ ਭਗਤ ਜੀ ਦੀ ਇੱਕ ਕਿਤਾਬ ਛਾਪ, ਜਿਹਨੂੰ ਰਵਿਦਾਸ ਨੇ ਗੁਰੂ ਰਵਿਦਾਸ ਨੂੰ ਕਹਿ ਸਕਦੇ ਹਾਂ, ਕਿਉਂਕਿ ਅਸੀਂ ਵੀ ਜਦੋਂ ਮੱਥਾ ਟੇਕਦੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ, ਜਿਹਦੇ ਤੇ ਸ਼ਬਦ ਨੇ, ਅਸੀਂ ਵੀ ਗੁਰੂ ਨੂੰ ਮੱਥਾ ਟੇਕਦੇ ਉਹਨਾਂ ਨੂੰ।
ਹੁਣ ਉਹ ਸ਼ਬਦ ਜਿਹੜੇ ਸੀਗੇ ਬਕਾਇਦਾ ਤੌਰ ਤੇ ਸ਼ਾਮਲ ਕਰ ਦਿੱਤੇ ਗਏ। ਇਹਨਾਂ ਨੇ ਫਿਰ ਰੌਲਾ ਪਾਤਾ ਰਵਿਦਾਸੀਆਂ ਨੇ ਵੀ ਆਪਣੇ ਗੁਰਦੁਆਰਿਆਂ ਦੇ ਵਿੱਚ ਅਸੀਂ ਜਿਹੜੇ ਆ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨਹੀਂ ਕਰਾਂਗੇ, ਅਸੀਂ ਇਹ ਅੰਮ੍ਰਿਤ ਗ੍ਰੰਥ ਦਾ ਪ੍ਰਕਾਸ਼ ਕਰਾਂਗੇ। ਕਈ ਜਗ੍ਹਾ ਝਗੜਾ ਵੀ ਹੋਇਆ। ਲੇਕਿਨ ਭਗਤ ਰਵਿਦਾਸ ਜਿਹੜੇ ਚੇਲੇ ਪੜ੍ਹੇ ਲਿਖੇ ਲੋਕ ਸੀ ਨਾ, ਉਹਨਾਂ ਨੇ ਆ ਕੇ ਮਾਫੀ ਮੰਗੀ ਸੀ ਅਕਾਲ ਤਖਤ ਤੇ ਵੀ ਸਾਡੇ ਲੋਕ ਗਲਤ ਕਰ ਰਹੇ ਆ, ਅਸੀਂ ਪੂਰਾ ਯਕੀਨ ਰੱਖਦੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਸਾਡੇ ਗੁਰੂ ਗੁਰੂ ਦੀ ਬਾਣੀ ਵਿੱਚ
ਹੂੰ
ਇੱਕ ਦੁਨੀਆ ਦਾ ਸਰਵ ਪ੍ਰਵਾਨਿਤ ਗ੍ਰੰਥ ਹੋਵੇ ਜਿਹਨੂੰ ਸੁਪਰੀਮ ਕੋਰਟ ਵਿੱਚ ਜਾਗਦੀ ਜੋਤ ਕਿਹਾ ਹੋਵੇ, ਉਹਨੂੰ ਕਿਉਂ ਅੱਖੋਂ ਪਰੋਖੇ ਕਰਨਗੇ?
ਬਿਲਕੁਲ।
ਅਨਪੜ੍ਹ ਲਾਣੇ ਦਾ ਪਤਾ ਕੋਈ ਨਹੀਂ ਹੁੰਦਾ। ਹੁਣ ਇੱਥੇ ਇਹਨਾਂ ਨੇ ਉਹਨਾਂ ਨੇ ਵੀ ਕਹਿਤਾ ਵੀ ਸਾਡੇ ਅੰਮ੍ਰਿਤ ਗ੍ਰੰਥ ਦੀ ਜੇ ਕੋਈ ਬੇਅਦਬੀ ਕਰਦਾ ਤਾਂ ਉਹਦੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਹੋਣੀ ਚਾਹੀਦੀ, ਕਿਉਂ ਕਰਨ ਕਿਉਂ ਹੋਣੀ ਚਾਹੀਦੀ? ਕਿਉਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਇੱਕ ਹਿੱਸਾ
ਜੀ
ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦਿੱਤੇ ਗਏ। ਇਹੋ ਜਿਹੇ ਹੋਰ ਵੀ ਕਈ ਹੈਗੇ ਆ, ਉਹਨਾਂ ਨੇ ਕਹਿਤਾ ਸਾਡੇ ਵੀ ਸ਼ਬਦ, ਉਹਨਾਂ ਆਪਣੇ ਸੁਝਾਅ ਦਿੱਤੇ ਨੇ। ਇਹ ਤੋੜ ਦੀ ਕਮੇਟੀ ਬਣੀ, ਸਿਲੈਕਟ ਕਮੇਟੀ, ਉਹਨੇ ਵੇਖਣਾ ਕੀ ਨਹੀਂ ਕਰਨਾ। ਸਿਲੈਕਟ ਕਮੇਟੀ ਨੇ ਜਿਹੜੇ ਸੁਝਾਅ ਦੇਣੇ ਸੀ ਉਹਨਾਂ ਦੀ ਡੇਟ ਹੁਣ ਇਕੱਤੀ ਅਗਸਤ ਤੱਕ ਵਧਾ ਦਿੱਤੀ ਵੀ ਇਕੱਤੀ ਅਗਸਤ ਤੱਕ ਤੁਸੀਂ ਆਪਣੇ ਸੁਝਾਅ ਦੇ ਸਕਦੇ ਹੋ। ਹਰ ਮੰਗਲਵਾਰ ਦੇ ਮੰਗਲਵਾਰ ਇਹਦੀ ਜਿਹੜੀ ਦੋ ਵਜੇ ਉੱਥੇ ਮੀਟਿੰਗ ਜਿਹੜੀ ਆ ਉਹ ਵਿਧਾਨ ਸਭਾ 'ਚ ਹੋਇਆ ਕਰੇਗੀ, ਜਿਹੜਾ ਉੱਥੋਂ ਦਾ ਹੈਗਾ ਸਪੀਕਰ ਦੇ ਦਫ਼ਤਰ ਦੇ ਵਿੱਚ। ਤੇ ਓਨਾ ਚਿਰ ਇਹ ਪ੍ਰਕਿਰਿਆ ਚੱਲਦੀ ਰਹੇਗੀ, ਵਿਚਾਰ ਚਰਚਾ ਹੁੰਦੀ ਰਹੇਗੀ। ਐਤਕੀ ਵੀ ਜਿਹੜੀ ਮੀਟਿੰਗ ਹੋਈ ਕਈ ਮੈਂਬਰ ਆਏ ਨਹੀਂ ਉੱਥੇ, ਲੋਕਾਂ ਦਾ ਧਿਆਨ ਹੀ ਇਸ ਪਾਸੇ ਹੈਗਾ। ਇਸ ਕਰਕੇ ਮੈਨੂੰ ਨਹੀਂ ਉਮੀਦ ਵੀ ਇਹ ਜੇ ਬਿੱਲ ਬਣ ਵੀ ਜਾਵੇ, ਜਿਹੜੇ ਪਹਿਲੇ ਦੋ ਬਿੱਲ ਪਾਸ ਨਹੀਂ ਹੋਏ ਤੇ ਇਹ ਵੀ ਉਸੇ ਤਰ੍ਹਾਂ ਜਾ ਕੇ ਉੱਥੇ ਪਿਆ ਰਵੇ, ਉਹਦਾ ਕੋਈ ਸਮਾਂ ਬਰਬਾਦ ਕਰਨ ਤੋਂ ਉਸਮੇਂ ਬਹੁਤਾ ਬੈਨੀਫਿਟ ਨਹੀਂ ਹੋਣਾ। ਜੀ।
ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ।